ਸਰਕਾਰੀ ਹਸਪਤਾਲ ਦੇ ਡਾਕਟਰ ਤੇ ਰਿਸ਼ਵਤ ਲੈ ਕੇ ਵੀ ਨੌਜਵਾਨ ਦਾ ਆਪਰੇਸ਼ਨ ਨਾ ਕਰਨ ਦਾ ਦੋਸ਼ ਕਿਸਾਨਾਂ ਨੇ ਹਸਪਤਾਲ ਪਹੁੰਚ ਕੇ ਨਾਰੇਬਾਜ਼ੀ ਕਰਦੇ ਦਿੱਤਾ ਤਨਾ ਬਬਰੀ ਸਥਿਤ ਸਿਵਲ ਹਸਪਤਾਲ ਵਿੱਚ ਤਾਂ ਆਧਿਕ ਸਰਜਨ ਤੇ ਇੱਕ ਗਰੀਬ ਕਿਸਾਨ ਦੇ 17 ਸਾਲ ਦੇ ਬੱਚੇ ਦਾ 21000 ਰੁਪਏ ਰਿਸ਼ਵਤ ਲੈ ਕੇ ਵੀ ਹਰਨਿਆ ਦਾ ਆਪਰੇਸ਼ਨ ਨਾ ਕਰਨ ਦਾ ਦੋਸ਼ ਲਗਾਉਂਦੇ ਹੋਏ ਭਾਰਤੀ ਕਿਸਾਨ ਯੂਨੀਅਨ ਨਾਲ ਸੰਬੰਧਿਤ ਕਿਸਾਨਾਂ ਨੇ ਸਿਵਲ ਹਸਪਤਾਲ ਪਹੁੰਚ ਕੇ ਡਾਕਟਰ ਅਤੇ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕੀਤੀ ਅਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਹਸਪਤਾਲ ਦੇ ਕੁਝ ਡਾਕਟਰਾਂ ਵੱਲੋਂ ਰੱਖੇ ਗਏ ਆਪਣੇ ਪ੍ਰਾਈਵੇਟ ਕਰੀਂਦਿਆਂ ਦੇ ਮਾਦੀਮ ਨਾਰਿਸ਼ਵਤ ਲਈ ਜਾਂਦੀ ਹੈ। ਬੱਚੇ ਦੇ ਪਿਤਾ ਦੇ ਹੱਕ ਵਿੱਚ ਨਿਤਰੇ ਕਿਸਾਨ ਆਗਵਾ ਨੇ ਹਸਪਤਾਲ ਪ੍ਰਸ਼ਾਸਨ ਨੂੰ ਡਾਕਟਰ ਦੇ ਖਿਲਾਫ ਸ਼ਿਕਾਇਤ ਪੱਤਰ ਦਿੰਦਿਆਂ ਮੰਕੀ ਤੀ ਕਿ ਕਿਸਾਨ 17 ਸਾਲਾ ਦਾ ਨੌਜਵਾਨ ਪੁੱਤਰ ਜੋ ਆਜਮੇਰਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਉਸ ਦਾ ਮੁਫਤ ਇਲਾਜ ਕਰਵਾਇਆ ਜਾਏ ਅਤੇ ਆਪਣੇ ਨੀਜੀ ਘਰੀਂਦੇ ਦੇ ਰਾਈ ਇਕੱਠੀ ਦੇ ਤੌਰ ਤੇ ਇਸ਼ਵਤ ਲੈਣ ਵਾਲੇ ਡਾਕਟਰ ਅਤੇ ਉਸ ਦੇ ਘਰੀਂਦੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਡਾਕਟਰ ਮੁੰਡਾਬਾਦ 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 ਝੂਠ ਖੋਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਝੂਠ ਖੋਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੇਰਾ ਨਾਮ ਪ੍ਰੀਤਮ ਸਿੰਘ ਹੈ ਮੇਰਾ ਬੱਚਾ ਹੀ ਮਨਪ੍ਰੀਤ ਸਿੰਘ ਜਿਹਨੂੰ ਕਿ ਹਰਨੀਆਂ ਦਾ ਹੀ ਸਕੈਤ ਹੀ ਉਹ ਮੈਂ ਇੱਥੇ ਆ ਪਹਿਲਾਂ ਕਲਾਨੌਰ ਗਿਆ ਸੀ ਹਸਪੀਟਲ ਉੱਥੋਂ ਉਹਨਾਂ ਨੇ ਮੁੜ ਕੇ ਰੈਫਰਲ ਕਰਕੇ ਇੱਥੇ ਗਰਦਾਸਪੁਰ ਭੇਜਤਾ ਗਰਦਾਸਪੁਰ ਭੇਜਣ ਦੇ ਨਾਲ ਇਹਨਾਂ ਨੇ ਪ੍ਰੈਸ਼ਨ ਕੀਤਾ ਪ੍ਰੈਸ਼ਨ ਕਰਦੇ ਸਮੇਂ ਮੇਰੇ ਕੋ ਪਹਿਲਾਂ 1000 ਰੁਪਏ ਫੀਸ ਜਮ੍ਹਾਂ ਕਰਵਾਈ ਗਈ ਉਸ ਤੋਂ ਬਾਅਦ 3000 ਰੁਪਏ ਉਹਨੇ ਅੰਦਰ ਲਿਆ ਜਦੋਂ ਪ੍ਰੈਸ਼ਨ ਕਰਨ ਦੇ ਸੀ ਉਸ ਤੋਂ ਬਾਅਦ ਮੁੜ ਕੇ ਬਾਅਦ ਦੇ ਵਿੱਚ ਠੀਕ ਉਹਨੇ ਕਿਹਾ ਵੀ ਇਹ ਪ੍ਰੈਸ਼ਨ ਜਿਆਦਾ ਰਿਸਕੀ ਹੈ ਇਸ ਕਾਰਨ ਕਰਕੇ ਇਹ ਬੱਚੇ ਦੇ ਤੇ 12 ਡਾਕਟਰ ਮਗਾਇਆ ਮਗਾਇਆ ਜਾਣਾ ਉਸਨੇ ਮੈਨੂੰ ਕੋ 18000 ਰੁਪਇਆ ਲਿਆ ਅਤੇ ਮੇਰੇ ਬੱਚੇ ਦਾ ਪ੍ਰਸ਼ਨ ਕਰ ਦਿੱਤਾ ਪ੍ਰਸ਼ਨ ਹੋ ਤੋ 4 ਮਹੀਨੇ ਬਾਅਦ ਮੈਂ ਇਥੇ ਚੈੱਕ ਕਰਾਉਂਦੇ ਰਹੇ ਪਰ ਉਹਨਾਂ ਨੇ ਸਾਨੂੰ ਟਣਕਾ ਦਿੰਦਾ ਰਿਹਾ ਉਸ ਤੋਂ ਬਾਅਦ ਫਿਰ ਆਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਅਲਟਰਾਸਾਉਂਡ ਕਰਾਓ ਜਦੋਂ ਅਸੀਂ ਅਲਟਰਾਸਾਉਂਡ ਕਰਾਇਆ ਉਸੇ ਡਾਕਟਰ ਕੋਲੋਂ ਕਲਾਂ ਨਰੋਂ ਤੇ ਉਹ ਚੌਕ ਉਠਿਆ ਕੇ ਇਸ ਦਾ ਤੇ ਪ੍ਰਸ਼ਨ ਹੀ ਨਹੀਂ ਕੀਤਾ ਗਿਆ ਕਿਉਂਕਿ ਇਹਦਾ ਇਹ ਪ੍ਰੇਸ਼ਣ ਹੀ ਨਹੀਂ ਹੋਇਆ ਜੋ ਕੁਛ ਵੀ ਇਹਦਾ ਇਹ ਅੰਦਰੇ ਹੀ ਹੈ ਜਿਹਦੇ ਕਾਰਨ ਕਰਕੇ ਹੁਣ ਮੇਰਾ ਬੱਚਾ ਅੰਮਰਸਰ ਆਕਾਸ਼ਦੀਪ ਹਸਪੀਟਲ ਦੇ ਵਿੱਚ ਦਾਖਲਿਆ ਮੈਂ ਇਹ ਇਨਸਾਫ ਚਾਹੁੰਦਾ ਵਾਂ ਕਿ ਮੇਰੇ ਨਾਲ ਇਹੋ ਜਿਹਾ ਤਕਾ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਅਤੇ ਮੈਨੂੰ ਇਨਸਾਫ ਦਿੱਤਾ ਜਾਏ ਇਹ ਕਿੱਥੇ ਤੁਹਾਨੂੰ ਲੈ ਗਏ ਨੇ ਪੈਸੇ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਜੋ ਕਿ ਮੈਨੂੰ ਨਹੀਂ ਸੀ ਪਤਾ ਕਿ ਇਹ ਪ੍ਰਾਈਵੇਟ ਹੈ ਉਹ ਬਾਅਦ ਚ ਪਤਾ ਚੱਲਿਆ ਉਸਨੇ ਉਹਨੂੰ ਕੰਪਾਊਂਡਰ ਨੂੰ ਪੈਸੇ ਦਿੱਤੇ ਜੀ ਕੋਈ ਅਸਮਾਨਾ ਗੱਲ ਕੀਤੀ ਵੀ ਸੁਰ ਸੱਜਾ ਹਾਂ ਸਾਰਿਆਂ ਨਾਲ ਗੱਲ ਹੋਈ ਹੈ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਅਸੀਂ ਇਹਨਾਂ ਵੀਰਾਂ ਕੋ ਗਏ ਅਤੇ ਇਹਨਾਂ ਨੇ ਸਾਨੂੰ ਇੱਥੇ ਲਿਆ ਕੇ ਸਾਡੀ ਗੱਲਬਾਤ ਤੁਹਾਡੇ ਨਾਲ ਕਰਾਈ ਜਿਹੜਾ ਕੰਪਿਊਟਰ ਜੋ ਚਲਾਉਂਦਾ ਆਪਣਾ ਤੇ ਇਹ ਕੰਪਿਊਟਰ ਜੋ ਆ ਉਹ ਇੱਥੇ ਆਪਣਾ ਮੈਡੀਕਲ ਸਟੋਰ ਚਲਾਉਂਦਾ ਜੀ ਹਸਪੀਟਲ ਬਬਰੀ ਵਿੱਚ ਪਹੁੰਚੇ ਆ ਇੱਥੇ ਸਾਡੇ ਇੱਕ ਕਿਸਾਨ ਜੋ ਕਿ ਬਹੁਤ ਗਰੀਬ ਆਦਮੀ ਹੈ ਉਹਦੇ ਬੇਟੇ ਦਾ ਇਹਦੇ ਬੇਟੇ ਦਾ ਡਾਕਟਰ ਵਿਸ਼ਾਲ ਨੇ 1 ਨਵੰਬਰ ਨੂੰ ਹਰਨੀਆਂ ਦਾ ਆਪਰੇਸ਼ਨ ਕੀਤਾ ਜਿਹੜਾ ਕਿ ਆਪਰੇਸ਼ਨ ਥੀਟਰ 'ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸ਼ਿਵਲ ਦਾ ਰੱਖਿਆ ਹੋਇਆ ਜਿਹੜੀ ਗਰਦਾਸਪੁਰ ਦੇ ਅੰਦਰ ਮੈਡੀਕਲ ਸਟੋਰ ਚ ਲਾਉਂਦਾ ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗਮਰਾਹ ਕਰਕੇ ਉਹਨਾਂ ਦੀ ਜੇਬ 'ਚੋਂ ਰਿਸ਼ਵਤ ਲੈ ਕੇ ਡਾਕਟਰ ਦੇ ਨਾਲ ਸ਼ਾਂਜੀ ਕਰਕੇ ਉਹ ਰਿਸ਼ਵਤ ਹਾਜਮ ਕੀਤੀ ਜਾਂਦੀ ਹੈ ਡਾਕਟਰ ਔਰ ਮਰੀਜ਼ ਔਰ ਉਹ ਕੰਪਿਊਟਰ ਤੈਨੂੰ ਆਪਰੇਸ਼ਨ ਥੀਟਰ ਦੇ ਅੰਦਰ ਜਾਂਦੇ ਆ ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਿਊਟਰ ਬਾਹਰ ਆਉਂਦਾ ਉਹ ਆਗੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਟ ਪੱਤੀਆਂ ਜਾਂ ਹੋਰ ਸਮਾਨ ਦੀ ਲੋੜ ਹੈ 3000 ਰੁਪਇਆ ਦਿਓ ਇਹਦੇ ਕੋਲੋਂ 3000 ਰੁਪਇਆ ਲਿਆ ਜਾਂਦਾ ਉਹਦੇ ਤੋਂ ਡੇਢ ਘੰਟੇ ਬਾਅਦ ਉਹੀ ਕੰਪਾਊਂਡਰ ਵਾਪਸ ਆਉਂਦਾ ਆ ਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ ਡਾਕਟਰ ਦੇ ਵਸ ਦੀ ਗੱਲ ਨਹੀਂ ਏ ਔਰ ਉਹਨੂੰ ਨਵਾਂ ਬਾਹਰੋਂ ਸ਼ਿਵਕ ਤੋਂ ਡਾਕਟਰ ਬੁਲਾਉਣਾ ਪਏਗਾ ਜਿੱਦੀ 60000 ਰੁਪਇਆ ਫੀਸ ਹੈ ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੌਂਡਾ ਪੈਂਦਾ ਇਹਦੀ ਮਿੱਛੀ ਜ ਰੋਂਦੀ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਮਾਤੜੋ ਮੈਂ ਤੁਹਾਡੀ ਮਦਦ ਕਰਨਾ ਮੈਂ 20000 ਰੁਪਏ ਚ ਤੁਹਾਡੀ ਗੱਲ ਕਰਵਾ ਦੇਣਾ ਇਹਨਾਂ ਦੇ ਅੱਗੇ ਫਿਰ ਰੋਂਣ ਤੋਂ ਬਾਅਦ 18000 ਰੁਪਏ ਚ ਗੱਲ ਮੁੱਕਦੀ ਆ ਔਰ 18000 ਰੁਪਇਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਏਟਰ ਜਾਣ ਤੋਂ ਆਪਣੇ ਥੀਏਟਰ ਜਾਣ ਤੋਂ ਪਹਿਲਾਂ ਉੱਥੇ ਜਾ ਕੇ 18000 ਰੁਪਇਆ ਲਿਆ ਜਾਂਦਾ ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਏਟਰ ਤੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ 10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ ਅੱਜ ਦੀ ਡੇਢ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸ਼ਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ ਜਿਹਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਸਕਦਾ ਏ ਵੇਖੋ ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਹੈ। ਔਰ ਉਹਦਾ ਇਲਾਜ ਚੱਲ ਰਿਹਾ ਜੀ। ਇਹ ਬੱਚਾ ਜਿਹੜਾ ਅੰਮ੍ਰਿਤਸਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ। ਜਿਹਦਾ ਰੋਜ਼ ਖਰਚਾ ਆ ਰਿਹਾ ਤੇ ਬਾਪ ਉਹ ਖਰਚਾ ਦੇਣ ਤੇ ਵੀ ਕਾਬਲ ਨਹੀਂ ਏ। ਪਰ ਉਹ ਵਿਚਾਰਾ ਕਿੱਥੋਂ ਆਪਣੇ ਬੱਚੇ ਨੂੰ ਬਚਾਉਣ ਲਈ ਪੈਸੇ ਕਰਜ਼ੇ ਤੇ ਚੁੱਕ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਿਹਾ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਸਰਕਾਰ ਇਥੋਂ ਦੇ ਚੇਅਰਮੈਨ ਜੋ ਆਮ ਆਦਮੀ ਪਾਰਟੀ ਦੇ ਆ ਬਹਿਲ ਸਾਹਿਬ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਹਸਪਤਾਲ ਦੀ ਹਾਲਤ ਵੱਲ ਧਿਆਨ ਦਿੱਤਾ ਜਾਏ ਮਰੀਜ਼ਾਂ ਦੀ ਜਿਹੜੀ ਲੁੱਟ ਹੋ ਰਹੀ ਆ ਲੁੱਟ ਨੂੰ ਬਚਾਇਆ ਜਾਏ ਤਾਂ ਕਿ ਅੱਗੇ ਆਉਣ ਵਾਲੇ ਮਰੀਜ਼ ਵੀ ਜੋ ਹੈ ਉਹ ਬਚ ਜਾਣ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਹਸਪਤਾਲ ਵਾਲਾ ਡਾਕਟਰ ਜਾਏਗਾ ਪ੍ਰਾਈਵੇਟ ਸਟੋਰ ਤੋਂ ਦਵਾਈ ਲਿਆ ਕੇ ਦੇਵੇਗਾ ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹਦੇ ਕੋਲੋਂ ਜੋ 21000 ਰੁਪਏ ਚਲਾ ਗਿਆ ਉਹ ਕਿਛ ਡਾਕਟਰ ਦੀ ਜੇਬ ਵਿੱਚ ਗਿਆ ਔਰ ਕਿੱਥੇ ਗਿਆ ਮੁੱਖ ਮੰਤਰੀ ਸਾਹਿਬ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਆਸ਼ਾਰੀ ਸੰਗਤ ਵੱਲੋਂ ਕਿ ਇਸ ਮਸਲੇ ਨੂੰ ਗੰभीरता ਨਾਲ ਲੈਂਦੇ ਹੋਏ ਇਸ ਮੇਰੇ ਵੀਰ ਨੂੰ ਇਨਸਾਫ ਦਵਾਇਆ ਜਾਏ ਕਿੰਨੀ ਏਜ ਆ ਬੱਚੇ ਦੀ ਤੇ ਕੀ ਕਾਰਵਾਈ ਚਾਹੁੰਦੇ ਹੋ ਡਾਕਟਰ ਦੇ ਖਿਲਾਫ ਬੱਚਾ 17 ਸਾਲ ਦੀ ਏਜ ਆ ਜੀ ਬੱਚਾ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉਹਦੇ ਦੋਨੋਂ ਸਾਈਡ ਹੱਡੀਆਂ ਹੋ ਗਈਆਂ ਨੇ ਔਰ ਇਨਸਪੈਕਸ਼ਨ ਇੰਨੀ ਜ਼ਿਆਦਾ ਹੋ ਗਈ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈੱਡ ਦੇ ਉੱਪਰ ਬੱਚਾ ਪਿਆ ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ ਅਸੀਂ ਕਹਿੰਨੇ ਆ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ ਡਾਕਟਰ ਤੇ ਬੰਦੀ ਜੋ ਰਿਸ਼ਵਤ ਦੀ ਕਾਰਵਾਈ ਆ ਉਹ ਵੀ ਕੀਤੀ ਜਾਏ ਬਲਾਂ ਦੀ ਸ਼ਿਕਾਇਤ ਕੋਈ ਕੰਪਲੇਂਟ ਆਈ ਸੀ ਮੈਨੂੰ ਕਿ ਡਾਕਟਰ ਵਿਸ਼ਾਲ ਨੇ ਕੋਪੀਸ਼ਨ ਕੀਤਾ ਹੈ ਤੇ ਕੋਈ ਉਹਦੇ ਨਾਲ ਕੋਈ ਬਾਹਰ ਦਾ ਬੰਦਾ ਕੋਈ ਕੰਬੋਟ ਲੱਗਾ ਜਿਹਨੇ ਪੈਸੇ ਲਏ ਦੇ ਕੋਲ ਤੇ ਮੈਂ ਉਹਨਾਂ ਦੋਨਾਂ ਤਰ੍ਹਾਂ ਦੇ ਬਿਆਨ ਲਿਆ ਬਿਆਨ ਲੈਣ ਤੋਂ ਬਾਅਦ ਮੈਂ ਇੱਕ 3 ਮੈਂਬਰ ਕਮੇਟੀ ਮੈਂ ਆਈ ਹੈ ਜਿਹੜੀ ਚ ਐਕਸਪਰਟ ਡਾਕਟਰ ਇੱਕ ਸਰਜਰੀ ਸਪੈਸ਼ਲਿਸਟ ਇੱਕ ਮੈਂ ਮੈਡੀਕਲ ਕੋਰਸ ਵਰਤ ਇੱਕ ਸਾਈਕੀਆਟ੍ਰਿਕ ਡਾਕਟਰ ਤਿੰਨ ਕਮੇਟੀ ਵਿੱਚ ਆਈ ਹੈ ਤੇ ਦੋਨਾਂ ਤਰ੍ਹਾਂ ਨਾਲ ਬੁਲਾ ਕੇ ਉਹਦੇ ਜੋ ਬਿਆਨ ਹੈ ਉਹ ਬਿਆਨ ਲੈ ਕੇ ਕਰਕੇ ਉਹਦੀ ਕਮੇਟੀ ਜੋ ਰਿਪੋਰਟ ਵਿੱਚ ਦੇਣਗੇ ਜੋ ਸਰਪੋਰਟ ਵਿੱਚ ਲੱਗਾ ਕਿਸੇ ਕਿਸੇ ਦਾ ਬਦੋਸ਼ ਹੈਗਾ ਫਿਰ ਨਿਜਵਾ ਤਰ੍ਹਾਂ ਵਿੱਚ ਉਚਿਤ ਕਰ ਲਿਖਦੇ ਉਹਦੇ ਗੈਸਟ ਕਰਨ ਲਈ ਕਰਦਾਂਗੇ ਪਰ ਉਹਨਾਂ ਵਿੱਚ ਇੱਕ ਲੜਕਾ ਜੋ ਬਿਆਨ ਲੈ ਰਿਹਾ ਲੜਕਾ ਬਾਹਰ ਦਾ ਹੈ ਕੋਈ ਜਿਹੜਾ ਜਿੰਨੇ ਪੈਸੇ ਲਿਆ ਉਹ ਡਾਕਟਰ ਉੱਪਰ ਡਾਇਰੈਕਟ ਅਪਰੋਚ ਨਹੀਂ ਲਾ ਰਿਹਾ ਲਾ ਰਿਹਾ ਉਹ ਡਾਕਟਰ ਕੋਲ ਬਾਰਵਾਂ ਉਹਨੂੰ ਸਾਨੂੰ ਬੁਲਾਉਣ ਤੇ ਪਰਾਲਾ ਮਾਰੀ ਥੋੜੀ ਜੀ ਨਾ ਉਹ ਲੜਕਾ ਬਾਹਰ ਉਹ ਕਹਿ ਰਹੇ ਕਿ ਉਹਦੇ ਥਰੂ ਡਾਕਟਰ ਸਾਹਿਬ ਨੂੰ پیسے ਲਏ ਪਰ ਉਹ ਡਾਕਟਰ ਵਿਸ਼ਾਲ ਕਹਿੰਦੇ ਉਹ ਡਾਕਟਰ ਮਿਰਰ ਲੜਕਾ ਨਹੀਂ ਹੈ ਲੜਕਾ ਬਾਅਦ ਤੱਕ ਐਮਆਰ ਹੈ ਲੜਕੇ ਨੂੰ ਮੈਂ ਫੋਨ ਫੋਨ ਤੇ ਲੜਕਾ ਬੁਲਾਇਆ ਸੀਗਾ ਉਹ ਕਹ ਉਹ ਹੈ ਕਿ ਕਹਿੰਦਾ ਮੈਂ ਖਾਸ ਕਰ ਕਦੀ ਕਦੀ ਆਣਾ ਮੈਂ ਮੈਂ ਤੇ ਐਮਆਰ ਦਾ ਕੰਮ ਕਰਦਾ ਉਹ ਬਿਲਕੁਲ ਨਹੀਂ ਕਰਦਾ ਮੈਂ پیسے ਨਹੀਂ ਲੇ ઓਰਸਾਈਡਰ ਬੰਦਾ ਹਸਪਤਲ ਦਾ ਲੋੜ ਹੈਗਾ ਵੀ ਆ ਕੇ ਉਹ ਡਾਕਟਰ ਕਰ ਬਿਲਕੁਲ ਆਊਟ ਨਹੀਂ ਹੈ ਬਿਲਕੁਲ ਆਊਟ ਨਹੀਂ ਹੈ ਫਿਰ ਉਹ ਬੰਦਾ ਕੀ ਕਰਨ ਦਾ ਬਾਤ ਜੀ ਉਹ ਬੰਦਾ ਜੇ ਅਸੀਂ ਨਹੀਂ ਇਨਕੁਆਰੀ ਕਰ ਰਹੇ ਜਿਉ ਉਸ ਕੋਈ ਪੈਕਜ ਹੋਇਆ ਕੁਛ ਹੋਇਆ ਤਾਂ ਅਸੀਂ ਉਹਦੇ ਗੀਅਰਸ ਕਾਰਵਜ ਸ਼ੁਰੂ ਕਰਾਂਗੇ ਕਾਗਜ਼ ਲਿਖੂ ਪਰ ਲਿਖਾਂ ਕਰ ਪਰਿਵਾਰ ਕੀ ਕਹਿ ਰਿਹਾ ਕਿਨੇ ਪੈਸੇ ਦਾ ਲੈਣਾ ਹੋਇਆ ਪਰਿਵਾਰ ਨੇ ਲਿਖਿਆ ਸੀ 18000 ਰੁਪਏ ਲਿਆ ਕਰਨ ਸਰ ਨੇ ਬੋਲਿਆ ਇਹ ਕਾਹਦਾ ਪ੍ਰੈਸ਼ਰ ਸੀਗਾ ਇਹ ਇਹ ਵੈਰੀਕੋਸ ਦਾ ਪ੍ਰੈਸ਼ਰ ਸੀਗਾ ਮਾਮੂਲੀਆ ਪ੍ਰੈਸ਼ਰ ਦਾ ਛੋਟਾ ਪ੍ਰੈਸ਼ਰ ਹੁੰਦਾ ਦਾ ਫਿਰ ਉਹ ਕਹਿ ਰਹੇ ਆ অপারেশন ਵੀ ਨਹੀਂ ਕੀਤਾ ਪੈਸੇ ਵੀ ਲੈ ਲਏ ਉਹ ਹੁਣ ਉਹਦੀ ਉਹਦੀ ਕਰ ਰਿਹਾ ਇਨਕੁਆਰੀ ਕਰ ਰਿਹਾ ਸਾਡੀ ਅਸੀਂ ਜਰਦਾ ਇੱਧਰ ਪੈਸੇ ਬੰਦਦੇ ਨੇ ਪ੍ਰੈਸ਼ਰ ਦੇ ਜਾਂ ਬਿਲਕੁਲ ਸਰਕਾਰੀ ਕੋਈ ਪੈਸਾ ਨਹੀਂ ਬੰਦਦਾ ਟੋਟਲ ਫ੍ਰੀ ਹੁੰਦਾ ਰਹਿ ਜਾਣਾ